सफर वही सुहाना है जिसकी शुरुआत बेहतरीन हो। Guru Dhall Original.
ਪਾਤਸ਼ਾਹੀ ਪਹਿਲੀ। ਗੁਰੂ ਨਾਨਕ ਜੀ ਦਾ ਇਤਿਹਾਸਿਕ ਗੁਰਦੁਆਰਾ ਹੈ ਜੀ। ਸਵਾਗਤ ਹੈ ਜੀ ਸਾਡੇ ਚੈਨਲ 'ਚ। ਚੈਨਲ ਦਾ ਨਾਮ ਹੈ ਜੀ ਗੁਰੂ ਢੱਲ। ਤੁਸੀਂ ਦੇਖ ਰਹੇ ਹੋ ਜੀ ਪਾਤਸ਼ਾਹੀ ਪਹਿਲੀ ਗੁਰਦੁਆਰਾ ਸਾਹਿਬ ਹਰਿਆਣਾ। ਤੇ ਬੰਦ ਹੈ ਹੁਣ, ਪਤਾ ਨਹੀਂ ਯਾਰ ਗੁਰਦੁਆਰਾ ਖੁੱਲ੍ਹਾ ਕਿ ਬੰਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲਦੇ ਹਾਂ ਜੀ ਪਾਤਸ਼ਾਹੀ ਪਹਿਲੀ ਗੁਰਦੁਆਰਾ ਸਾਹਿਬ।
Presenting by GuruDhall Original YouTube channel.
ਆ ਦੇਖਦੇ ਜਾ ਕੇ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ।
ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਜੀ।
ਚੱਲਦਾ ਪਿਆ ਮਾਈਕ?
ਇਸ ਪਵਿੱਤਰ ਅਸਥਾਨ ਦਾ ਨਾਮ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ, ਸਿੱਧ ਵੱਟੀ, ਕੁਰੂਕਸ਼ੇਤਰ।
ਹਾਂ, ਖੁੱਲ੍ਹਾ ਵਾ। ਵਾਹਿਗੁਰੂ ਜੀ, ਧੰਨ ਸ਼੍ਰੀ ਗੁਰੂ ਨਾਨਕ।
ਇਹ ਉਹ ਇਤਿਹਾਸਕ ਧਰਤੀ ਹੈ ਜਿੱਥੇ ਅੱਜ ਤੋਂ ਸਦੀਆਂ ਪਹਿਲਾਂ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦੁਨੀਆ ਨੂੰ ਵਹਿਮਾਂ ਭਰਮਾਂ ਦੇ ਹਨੇਰੇ ਵਿੱਚੋਂ ਕੱਢ ਕੇ ਗਿਆਨ ਦਾ ਚਾਨਣ ਵੰਡਿਆ ਸੀ। ਇਤਿਹਾਸਕ ਪਿਛੋਕੜ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਸੰਨ ਇੱਕ ਹਜ਼ਾਰ ਪੰਜ ਸੌ ਪੰਦਰਾਂ ਈਸਵੀ ਵਿੱਚ ਕੁਰੂਕਸ਼ੇਤਰ ਪਹੁੰਚੇ ਸਨ। ਉਸ ਸਮੇਂ ਵਿਸਾਖ ਦੀ ਅਮਾਵਸ ਸੀ ਅਤੇ ਸੂਰਜ ਗ੍ਰਹਿਣ ਲੱਗਿਆ ਹੋਇਆ ਸੀ। ਉਸ ਦੌਰ ਵਿੱਚ ਹਿੰਦੂ ਜਗਤ ਵਿੱਚ ਇਹ ਬਹੁਤ ਵੱਡਾ ਭਰਮ ਸੀ ਕਿ ਸੂਰਜ ਗ੍ਰਹਿਣ ਦੇ ਸਮੇਂ ਅੱਗ ਬਾਲਣਾ ਜਾਂ ਕੁਝ ਰਿੰਨ੍ਹਣਾ ਅਸ਼ੁਭ ਹੈ। ਪਰ ਗੁਰੂ ਸਾਹਿਬ ਨੇ ਮਨੁੱਖਤਾ ਨੂੰ ਇਹ ਸਮਝਾਉਣ ਲਈ ਕਿ ਪਰਮਾਤਮਾ ਦੇ ਬਣਾਏ ਕਿਸੇ ਵੀ ਦਿਨ ਜਾਂ ਸਮੇਂ ਵਿੱਚ ਕੋਈ ਦੋਸ਼ ਨਹੀਂ ਹੁੰਦਾ, ਬ੍ਰਹਮ ਸਰੋਵਰ ਦੇ ਕਿਨਾਰੇ ਆਪਣਾ ਡੇਰਾ ਲਗਾਇਆ ਅਤੇ ਉੱਥੇ ਅੱਗ ਬਾਲ ਕੇ ਗੁਰੂ ਕਾ ਲੰਗਰ ਤਿਆਰ ਕਰਨਾ ਸ਼ੁਰੂ ਕਰ ਦਿੱਤਾ।
ਉਹ ਭਾਈ ਸੇਵਾ ਕਰਦੇ ਪਏ ਆ।
ਮਾਸ ਦਾ ਵਾਦ-ਵਿਵਾਦ। ਇਤਿਹਾਸ ਗਵਾਹ ਹੈ ਕਿ ਉਸ ਸਮੇਂ ਇੱਕ ਰਾਜੇ ਨੇ ਗੁਰੂ ਜੀ ਨੂੰ ਸ਼ਰਧਾ ਵਜੋਂ ਮਿਰਗ ਦਾ ਮਾਸ ਭੇਟ ਕੀਤਾ, ਜਿਸ ਨੂੰ ਇੱਕ ਦੇਗ ਵਿੱਚ ਰਿੰਨ੍ਹਿਆ ਗਿਆ। ਜਦੋਂ ਉੱਥੇ ਮੌਜੂਦ ਪੰਡਿਤਾਂ ਨੇ ਦੇਖਿਆ ਕਿ ਗ੍ਰਹਿਣ ਵੇਲੇ ਅੱਗ ਵੀ ਬਾਲੀ ਗਈ ਹੈ ਅਤੇ ਮਾਸ ਵੀ ਰਿੰਨ੍ਹਿਆ ਜਾ ਰਿਹਾ ਹੈ, ਤਾਂ ਉਹਨਾਂ ਨੇ ਬਹੁਤ ਵਿਰੋਧ ਕੀਤਾ ਅਤੇ ਵਾਦ-ਵਿਵਾਦ ਕਰਨਾ ਸ਼ੁਰੂ ਕਰ ਦਿੱਤਾ। ਉਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਪੰਡਿਤਾਂ ਨੂੰ ਸਮਝਾਇਆ ਕਿ ਅਸਲ ਧਰਮ ਬਾਹਰੀ ਰੀਤੀ-ਰਿਵਾਜਾਂ ਵਿੱਚ ਨਹੀਂ, ਬਲਕਿ ਸੱਚੇ ਆਚਰਣ ਵਿੱਚ ਹੈ। ਗੁਰੂ ਜੀ ਨੇ ਉੱਥੇ ਖੀਰ ਦਾ ਪ੍ਰਸਾਦ ਛਕਾ ਕੇ ਇਹ ਸਾਬਿਤ ਕੀਤਾ ਕਿ ਮਾਸ ਖਾਣ ਜਾਂ ਨਾ ਖਾਣ ਦੇ ਵਿਸ਼ੇ ਤੇ ਬਹਿਸ ਕਰਨਾ ਕੇਵਲ ਮੂਰਖਤਾ ਹੈ। ਗੁਰੂ ਸਾਹਿਬ ਨੇ ਗੁਰਬਾਣੀ ਦਾ ਇਹ ਪਵਿੱਤਰ ਸ਼ਬਦ ਉਚਾਰਨ ਕੀਤਾ: ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ।
ਵਾਹਿਗੁਰੂ ਜੀ ਮਿਹਰ ਕਰਿਆ ਕਰੋ।
ਅੰਗ ਬਾਰਾਂ ਸੌ ਪੰਜਾਸੀ। ਪੰਡਿਤ ਨਾਨੂ ਦਾ ਉਧਾਰ।
ਪਾਤਸ਼ਾਹੀ ਪਹਿਲੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ।
ਇਸ ਘਟਨਾ ਨੂੰ ਦੇਖ ਕੇ ਉੱਥੇ ਮੌਜੂਦ ਇੱਕ ਪ੍ਰਸਿੱਧ ਵਿਦਵਾਨ ਪੰਡਿਤ ਨਾਨੂ, ਜੋ ਕਿ ਬਹੁਤ ਅਭਿਮਾਨੀ ਸੀ, ਦਾ ਹੰਕਾਰ ਟੁੱਟ ਗਿਆ। ਉਹ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਉਸ ਨੂੰ ਅਸਲੀ ਵਿਵੇਕ ਬੁੱਧੀ ਦੀ ਪ੍ਰਾਪਤੀ ਹੋਈ। ਉਸਨੇ ਵੇਦ ਵਿਆਸ ਜੀ ਦੀ ਉਸ ਭਵਿੱਖਬਾਣੀ ਨੂੰ ਯਾਦ ਕੀਤਾ ਜਿਸ ਵਿੱਚ ਲਿਖਿਆ ਸੀ, ਕਲਯੁਗ ਬੇਦੀ ਬਰੇਸ ਨਾਨਕ, ਅਤੇ ਗੁਰੂ ਜੀ ਨੂੰ ਕਲਯੁਗ ਦਾ ਸੱਚਾ ਅਵਤਾਰ ਸਵੀਕਾਰ ਕੀਤਾ। ਅੱਜ ਉਸੇ ਮਹਾਨ ਘਟਨਾ ਦੀ ਯਾਦ ਵਿੱਚ ਇਹ ਗੁਰਦੁਆਰਾ ਸਿੱਧ ਵੱਟੀ ਸੁਭਾਏਮਾਨ ਹੈ।
ਜੀ ਪਾਤਸ਼ਾਹੀ ਪਹਿਲੀ ਗੁਰਦੁਆਰਾ ਸਾਹਿਬ ਅੱਜ ਆਪਾਂ ਆਏ ਹਾਂ ਇੱਥੇ।
ਸੰਗਤ ਜੀ, ਉਮੀਦ ਹੈ ਕਿ ਤੁਹਾਨੂੰ ਸਾਡੇ ਇਤਿਹਾਸ ਦੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਨਾਲ ਸਾਂਝਾ ਕਰੋ ਤਾਂ ਜੋ ਸਭ ਨੂੰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਦਾ ਪਤਾ ਲੱਗ ਸਕੇ।
ਚੰਗਾ ਭਾਜੀ, ਚੱਲਦੇ ਆ। ਇਤਿਹਾਸ ਲਿਖਿਆ ਕਿਤੇ?
ਸਾਡੇ YouTube channel GuruDhall Original ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਪਿੱਛੇ ਲਿਖਿਆ ਹੋਇਆ। ਠੀਕ ਹੈ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਹਾਡੇ ਘਰ, ਸ਼ਹਿਰ ਜਾਂ ਪਿੰਡ ਦੇ ਨੇੜੇ ਕੋਈ ਅਜਿਹਾ ਇਤਿਹਾਸਕ ਜਾਂ ਪੁਰਾਤਨ ਗੁਰਦੁਆਰਾ ਸਾਹਿਬ, ਕੋਈ ਪ੍ਰਾਚੀਨ ਮੰਦਰ ਜਾਂ ਕੋਈ ਵੀ ਹੋਰ ਪੁਰਾਣੀ ਇਤਿਹਾਸਕ ਜਗ੍ਹਾ ਹੈ, ਤਾਂ ਸਾਨੂੰ ਸਾਡੇ ਇਸ Guru Dhall Original Instagram account ਤੇ ਡੀ ਐਮ ਜ਼ਰੂਰ ਕਰੋ।
ਚੰਗਾ ਬਾਬਾ ਜੀ, ਫੇਰ ਆਵਾਂਗੇ, ਹੁਣ ਚੱਲਦੇ ਹੁਣ। ਹਾਂਜੀ, ਮਿਹਰ ਰੱਖਿਆ ਸਾਡੇ ਤੇ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਉੱਥੇ ਪਹੁੰਚ ਕੇ ਉਸ ਪਵਿੱਤਰ ਅਸਥਾਨ ਦੀ ਵੀਡੀਓ ਬਣਾਈਏ ਅਤੇ ਸਾਰਿਆਂ ਨੂੰ ਦਰਸ਼ਨ ਕਰਵਾਈਏ।
ਚਲਿਏ ਜੀ ਹੁਣ ਵਾਪਸ।
ਇਸ ਦੇ ਨਾਲ ਹੀ ਸਾਡੇ YouTube channel Guru Dhall Original ਨੂੰ ਸਬਸਕ੍ਰਾਈਬ ਕਰੋ ਅਤੇ Instagram ਤੇ Facebook ਤੇ ਵੀ Guru Dhall Original page ਨੂੰ ਫੋਲੋ ਜ਼ਰੂਰ ਕਰੋ ਜੀ।
ਬਾਬਾ ਨਾਨਕ ਮਿਹਰ ਕਰੇ ਸਭ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੰਕਾਰ ਨਾਨਕ ਸਭ। ਇਤਿਹਾਸ ਨਹੀਂ ਲਿਖਿਆ ਨਾ ਕਿਤੇ ਵੀ, ਚਲੋ ਕੋਈ ਗੱਲ ਨਹੀਂ, ਲੱਭ ਲਾਂਗੇ ਗੁਰਦੁਆਰੇ ਦਾ ਇਤਿਹਾਸ ਵੀ। ਤੇ ਜੀ ਲੰਗਰ ਹਾਲ ਸ਼ਾਇਦ ਇੱਧਰ, ਉਹ ਇਤਿਹਾਸ ਲਿਖਿਆ ਬਈ, ਲਿਖਿਆ ਹੈ। ਇਹ ਹੈ ਜੀ ਇਤਿਹਾਸ, ਆਪਾਂ ਪਾ ਦਾਂਗੇ, ਤੁਸੀਂ ਸਰਵਣ ਕਰਿਆ ਜੇ। ਆਪਾਂ ਹੁਣ ਚੱਲਦੇ ਆਂ ਜਿੱਥੇ ਪਾਏ ਬਾਬਾ ਤੂੰ ਪੈਰ, ਆਪਾਂ ਉੱਥੇ ਤਾਂ ਜਾਵਾਂਗੇ। ਇਹ ਸੀ ਜੀ ਗੁਰਦੁਆਰਾ ਸਾਹਿਬ, ਦੇਖ ਰਹੇ ਹੋ ਤੁਸੀਂ ਮੇਰੇ ਮਗਰ ਪਾਤਸ਼ਾਹੀ ਪਹਿਲੀ। ਚੱਲਦੇ ਆਂ ਵਾਪਸ। ਬਾਈ ਆਲੂ ਲੈ ਕੇ ਜਾਂਦਾ ਪਿਆ ਵਾ, ਗੱਡੀਆਂ ਜਾ ਰਹੀਆਂ ਆ ਜੀ। ਗੁਰਦੁਆਰੇ ਤੋਂ ਲੈਣੇ ਆ ਗਿਆ ਹੁਣ ਬਾਬੇ ਤੋਂ। ਇਹ ਆ ਜੀ ਕੁਛ ਕੁਰੂਕਸ਼ੇਤਰ ਦਾ ਪਿੰਡ ਹੈ ਸ਼ਾਇਦ, ਪਿੰਡ ਏਰੀਆ। ਇਹ ਮੰਦਰ ਹੈਗਾ।